Lucky Gold Smith ਨੂੰ ਕੌਣ ਨਹੀਂ ਜਾਣਦਾ, ਜੋ ਹਰ ਸਮੇਂ ਆਪਣੇ ਟਰੈਕਟਰਾਂ ਅਤੇ ਕੰਟਰੋਵਰਸੀਆਂ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਦਾ ਕਿਸੇ ਨਾ ਕਿਸੇ ਗੱਲ ਕਰਕੇ ਵਿਵਾਦ ਵੀ ਲੋਕਾਂ ਦੇ ਨਾਲ ਚੱਲਦਾ ਹੀ ਰਹਿੰਦਾ ਹੈ। ਤੇ ਪਿਛਲੇ ਕਈ ਦਿਨਾਂ ਤੋਂ ਉਸ ਦਾ ਹਰਿਆਣੇ ਦੇ ਕੁਝ ਚੋਬਰਾਂ ਦੇ ਨਾਲ ਪੇਚਾ ਪੈ ਗਿਆ ਸੀ, ਜਿਸ ਤੋਂ ਬਾਅਦ ਉਸ ਨੇ ਲਾਈਵ ਆ ਕੇ ਰਿਪਲਾਈ ਦਿੱਤੇ ਸਨ ਅਤੇ ਪਿਛਲੇ ਦਿਨ ਉਸ ਦਾ ਗਾਣਾ ਵੀ ਆਇਆ ਸੀ ਜੋ ਇੰਸਟਾ ਤੇ ਟ੍ਰੈਂਡਿੰਗ ਵਿੱਚ ਰਿਹਾ ਹੈ ਤੇ ਟ੍ਰੈਂਡਿੰਗ ਵਿੱਚ ਹੀ ਚੱਲ ਰਿਹਾ ਹੈ। ਤੇ ਹਾਲ ਹੀ ਦੇ ਵਿੱਚ Lucky Gold Smith ਦੇ ਬਾਰੇ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਚਿੰਤਾ ਕੀਤੀ ਜਾ ਰਹੀ ਹੈ ਅਤੇ ਲੱਕੀ ਨੇ ਵੀ ਲਾਈਵ ਆ ਕੇ ਭੜਾਸ ਕੱਢੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੱਕੀ ਇਸ ਸਮੇਂ ਕਾਫੀ ਬਿਮਾਰ ਚੱਲ ਰਿਹਾ ਹੈ ਤੇ ਉਸ ਤੇ ਡ੍ਰਿਪਾਂ ਲੱਗ ਰਹੀਆਂ ਹਨ ਅਤੇ ਉਹ ਹਸਪਤਾਲ ਦੇ ਵਿੱਚ ਭਰਤੀ ਹੈ ਤੇ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਵੱਡੀ ਗਿਣਤੀ ਵਿੱਚ ਕਮੈਂਟ ਕੀਤੇ ਜਾ ਰਹੇ ਹਨ। ਪਰ ਲੱਕੀ ਨੇ ਲਾਈਵ ਆ ਕੇ ਆਪਣੇ ਚਾਹਣ ਵਾਲਿਆਂ ਨੂੰ ਆਪਣੀ ਸਿਹਤ ਦਾ ਹਾਲ ਦੱਸਿਆ ਹੈ ਤੇ ਵਿਰੋਧੀਆਂ ਤੇ ਤੰਜ ਕੱਸੇ ਹਨ। ਬਾਕੀ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਲੱਕੀ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਜਾਵੇ ਤੇ ਆਪਣੇ ਪਰਿਵਾਰ ਵਿੱਚ ਹਮੇਸ਼ਾ ਹੱਸਦਾ ਵਸਦਾ ਰਹੇ। ਤੇ ਹੁਣ ਦੇਖੋ ਤੁਸੀਂ ਲੱਕੀ ਦੀ ਇਹ ਵੀਡੀਓ।
ਜਿਹਨੂੰ ਪੱਥਰ ਪਾੜਨੇ ਦਾ ਕਹਿੰਦੇ ਨਾ, ਪੱਥਰ ਪਾੜਨੇ ਦਾ, ਉਹ ਉਹ ਲੋਕ ਉਵੇਂ ਕਰਦੇ ਆ। ਜਦੋਂ ਟਰੈਕਟਰ ਮੁਕਾਬਲਿਆਂ 'ਚ ਚਲਾਉਂਦੇ ਸੀ, ਉਦੋਂ ਟਰੈਕਟਰਾਂ ਤੇ ਨਜ਼ਰ ਲਾਈ ਜਾਂਦੇ ਰਹਿੰਦੇ ਸੀ। ਅੱਜ ਪਹਿਲੇ ਦਿਨ ਮੈਂ ਜਿੰਮ ਗਿਆ ਬਾਈ, ਹਟ ਜੋ ਏ, ਹਟ ਜੋ, ਹਟ ਜੋ ਏ। ਕਿਤੇ ਟਰੈਕਟਰਾਂ ਦੇ ਪਾਰਟ ਖੁੱਲੀ ਜਾਂਦੇ ਰਹਿੰਦੇ ਸੀ, ਹੁਣ ਆਪਦੇ ਅੰਦਰ ਪੰਜਰ ਖੁੱਲੇ ਪਏ ਆ। ਇਹ ਤਾਂ ਚੀਜ਼ ਲੋਕਾਂ ਨੂੰ ਦਿਖਾਵੇ ਨਾ।
ਸਹੀ ਗੱਲ।
ਸਹੀ ਗੱਲ ਹੈ ਨਾ, ਇਹ ਜਿਹੀਆਂ ਚੀਜ਼ਾਂ ਪਰਸਨਲ ਰੱਖੇ। ਸਹੀ ਗੱਲ ਆ ਬਈ। ਓਏ ਨਜ਼ਰ ਕਈਆਂ ਦੀ ਨਜ਼ਰ ਤਾਂ ਨਾ ਪੱਥਰ ਕੀ ਆ। ਇਦਾਂ ਦਾ ਗਾਣਾ ਆਇਆ ਨਾ ਆਪਣਾ, ਉਦੋਂ ਦਾ ਹੀ ਮੇਰੇ ਨਾਲ ਇਦਾਂ ਦਾ ਕੁਝ ਹੋਈ ਜਾਂਦਾ, ਕਿਤੇ ਢਿੱਡ ਦੁਖਦਾ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਉਦੋਂ ਪਹਿਲਾਂ ਜਮਾਂ ਸਹੀ ਸੀ। ਪੱਥਰ ਪਾੜਨੇ ਦਾ ਨਾ ਪੱਥਰ ਵੀ ਪਾੜ ਦਿੰਦੀ ਆ ਬਈ। ਮੈਂ ਤਾਂ ਫਿਰ ਵੀ ਚੱਲ ਮਿੱਟੀ ਦਾ ਬਣਿਆ ਬੰਦਾ। ਸਹੀ ਹੈ ਨਾ। ਤੀਜੀ ਬੋਤਲ ਲਾਤੀ ਬਈ ਡਾਕਟਰ ਨੇ ਵੀ, ਬਹੁਤ ਬੁਰਾ ਹਾਲ ਹੋਇਆ ਪਿਆ ਤੇ ਪਤਾ ਵੀ ਨਹੀਂ ਹੋਇਆ ਕੀ ਹੈ, ਬਸ ਬਿਨਾਂ ਗੱਲ ਤੋਂ ਹੀ।
ਲੀਰਾਂ ਕਹਿੰਦੀਆਂ ਹੋਣਗੀਆਂ ਵੀ ਹਜੇ ਪਤਾ ਨਹੀਂ ਕੀ ਸੱਪ ਕੱਢੂਗਾ।
ਹਾਂ, ਸੱਪ ਤਾਂ ਮਿੱਤਰੋ ਬਾਹਲੇ ਵੱਡੇ ਵੱਡੇ ਹੋਣੇ, ਬਸ ਮਰ ਨਾ ਜਾਵਾਂ।
ਲੀਰਾਂ
ਜੇ ਮਰ ਗਿਆ ਫੇਰ ਕੋਈ ਪਤਾ ਨਹੀਂ, ਜੇ ਨਾ ਮਰਿਆ ਤਾਂ ਕੱਲੀ ਕੱਲੀ ਲੀਰ ਦੇ ਬਾਹ ਪਾਉਂਗਾ।
ਲੀਰਾਂ ਲੀਰਾਂ ਡਰੀ ਜਾਂਦੀਆਂ। ਲੀਰਾਂ ਆਪਾਂ ਨੇ ਆਪਣੇ ਤੇ ਕੌਣ ਨਾ ਕੋਈ ਕਰਾਈ ਜਾਂਦੇ, ਲੀਰਾਂ ਨੂੰ ਆਇਆ ਕਿ ਨਵਾਂ ਸੱਪ ਨਾ ਕੱਢ ਦੇਣ।
ਸੱਪ ਤਾਂ ਬਹੁਤ ਵੱਡੇ ਵੱਡੇ ਆਉਣਗੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।